ਪੁਰਾਤਨ ਸਮਿਆਂ ਵਿੱਚ ਪੰਜਾਬ ਦੇ ਹਰ ਪਿੰਡ ਘਰ ਵਿੱਚ ਦੁੱਧ ਘਿਓ ਮੱਖਣ ਆਮ ਹੀ ਮਿਲ ਜਾਂਦਾ ਸੀ ਦੁੱਧ ਨੂੰ ਬਣਾਉਣ ਦਾ ਅਨੋਖਾ ਹੀ ਤ੍ਰਿਕਤਾ ਹੁੰਦਾ ਸੀ ਸਾਰੀ ਰਾਤ ਕਾਰਨੀ ਵਿੱਚ ਦੁੱਧ ਪਕਾਇਆ ਜਾਂਦਾ ਸੀ ਇਸੇ ਪੁਰਾਤਨਾ ਨੂੰ ਅੱਗੇ ਚਲਾਉਂਦੇ ਹੋਏ ਸਮਰਾਲਾ ਦੇ ਇੱਕ ਨਿਹੰਗ ਵੱਲੋਂ ਕਾਰਨੀ ਦਾ ਦੁੱਧ ਬਣਾਇਆ ਜਾ ਰਿਹਾ ਹੈ ਜਿਸ ਵਿੱਚ ਅਨੇਕਾਂ ਤਰ੍ਹਾਂ ਦੇ ਪਦਾਰਥ ਪਾ ਕੇ ਇਸ ਨੂੰ ਬਣਾਇਆ ਜਾਂਦਾ ਹੈ ਇਸ ਸਿੰਘ ਨੇ ਆਖਿਆ ਕਾੜਨੇ ਦੁੱਧ ਨੂੰ ਤਿਆਰ ਕਰਨ ਲਈ ਤਕਰੀਬਨ 4 ਘੰਟੇ ਦਾ ਸਮਾਂ ਲੱਗਦਾ ਹੈ ਤੇ ਤਿਆਰ ਕਰਨ ਤੋਂ ਬਾਅਦ ਹੀ ਇਸ ਨੂੰ ਲੋਕਾਂ ਵਿੱਚ ਵਰਤਾਇਆ ਜਾਂਦਾ ਹੈ ਬਈ ਕੀ ਨਾਮ ਹੈ ਤੁਹਾਡਾ ਦਾਸ ਦਾ ਨਾਮ ਜੀ ਯਾਦਵਿੰਦਰ ਸਿੰਘ ਨੇ ਹੰਗ ਸਿੰਘ ਬੁੱਢਾਦਾਲਾ ਬਾਬਾ ਪਤੇ ਸਿੰਘ ਤੇ ਜਥੇ ਸਿੰਘ ਜੀ ਜਿਹੜਾ ਕਾੜਨੀ ਦੇ ਦੁੱਧ ਦਾ ਕੰਮ ਸ਼ੁਰੂ ਕੀਤਾ ਇਹ ਕਦੋਂ ਤੋਂ ਕਰ ਰਹੇ ਹੋ ਇਹ ਇਹੀ ਆਪਣੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜੀ ਇਹ ਵਲੋਂ ਜਦੋਂ ਠੰਡ ਸ਼ੁਰੂ ਹੋਈ ਹੈ ਤੇ ਕਿਵੇਂ ਤਿਆਰ ਕਿਵੇਂ ਕੀਤਾ ਜਾਂਦਾ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਮਲਾਈ ਜਾਂਦੀ ਹੈ ਦੁੱਧ ਦੇ ਵਿੱਚ ਤਿਆਰ ਜਿਵੇਂ ਕਿ ਆਸ਼ਵਾਰੇ ਹੁਣ ਪਾਏ ਨੇ ਜੀ ਕੱਟ ਕੇ ਹਨਾ ਹੀ ਬਾਕੀ ਫਿਰ ਬਦਾਮ ਕਾਜੂ ਮਾਗਜ ਖਾਸ ਕਰਸ ਹਨਾ ਹੀ ਛੋਟੀ ਇਲਾਇਚੀ ਬੜੀ ਇਲਾਇਚੀ ਕਾਲੀ ਮਿਰਚ ਇਹ ਸਾਰੇ ਡ్రਾਈ ਫਰੂਟ ਆਪਾਂ ਪਾਉਂਦੇ ਆ ਜੀ ਵਿੱਚ ਕਿੰਨਾ ਚ ਸਮਾਂ ਤਿਆਰ ਕਰਨ ਦੇ ਲਈ ਲੱਗ ਜਾਂਦਾ ਹੈ ਇਹ ਸਮਾਂ ਟੋਕਟ ਜੀ 4 ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆ। ਆ ਅਸੀਂ ਇੱਕ ਦੇਖ ਰਹੇ ਆ ਕਿ ਤੁਹਾਡੇ ਕੋਲੋਂ ਪੁਰਾਣਾ ਪ੍ਰਾਤਨ ਵਿਰਸਾ ਜਿਹਨੂੰ ਕਹ ਦਿੰਦੇ ਆ ਇਹ ਇਹਨਾਂ ਦਾ ਕੀ ਕੰਮ ਹੈਗਾ ਵਿੱਚ ਇੱਥੇ ਇਹ ਇਹਦੇ ਵਿੱਚ ਇਹਦਾ ਕੰਮ ਤਾਂ ਇਹ ਹੈ ਜੀ ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ ਕੰਮ ਤਾਂ ਨਹੀਂ ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਵਰਤਣਾ ਜੀ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪ੍ਰਾਤਨ ਸਮੇਂ ਦੇ ਵਿੱਚ ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀਆਂ ਸਰਵ ਲੋ ਹੋ ਗਿਆ ਮਿੱਟੀ ਦਾ ਹਾਂਡੀ ਹੋ ਗਈ ਇਹ ਹੋ ਗਿਆ ਜੀ ਨਹੀਂ ਇਹਦੇ ਵਿੱਚ ਲੱਗਦੀਆਂ ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀਆਂ ਕਹਿੰਦਾ ਪਾਪ ਇਹਦਾ ਨਾਮ ਇਹ ਫਿਰ ਮੌਕੇ ਤੇ ਹੀ ਸਾਰਾ ਕਾੜ ਕੇ ਤਿਆਰ ਕੀਤਾ ਜਾਂਦਾ ਹੈ ਕਿ ਘਰੋਂ ਵੀ ਕੁਝ ਤਿਆਰੀ ਕਰਕੇ ਆਉਣੀ ਪੈਂਦੀ ਹੈ ਜੀ ਹਾਂ ਜੀ ਇੱਕ ਵਾਰ ਵਾਲੀ ਦੇ ਕੇ ਘਰੋਂ ਬਾਕੀ ਇੱਥੇ ਕਾੜਨਾ ਪੈਂਦਾ ਜੀ ਪਾਪਾ ਜੀ ਇਹ ਇੱਕ ਕਾੜਨੀ ਦੇ ਵਿੱਚ ਕਿੰਨੇ ਕੱਪ ਬਣ ਜਾਂਦੇ ਜੀ ਦੁੱਧ ਦੇ ਇਦੇ ਵਿੱਚ 10 ਲੀਟਰ ਬਣ ਜਾਂਦਾ ਏ ਇੱਕ ਵਾਰ ਚ ਮੰਨ ਲਓ ਕੜ ਕੜ ਕੇ 8 ਲੀਟਰ ਰਹਿ ਗਿਆ ਪਾ ਆ ਠੀਕ ਹੈ ਇਹ ਸਮਾਂ ਕੀ ਹੈਗਾ ਜੀ ਤੁਹਾਡਾ ਲਗਾਉਣ ਦਾ ਸਵੇਰੇ 8 ਵਜੇ ਤੋਂ ਜੀ 5 5 ਵਜੇ ਤੱਕ 6 ਵਜੇ ਤੱਕ ਜੀ ਦਾ ਹਾਂ ਤੁਸੀਂ ਅ ਦੱਸੋਗੇ ਵੀ ਬੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੁਸੀਂ ਜੀ ਜੀ ਆਨਲਾਈਨ ਬੁਕਿੰਗ ਮਤਲਬ ਜਿੱਦਾਂ ਪ੍ਰੋਗਰਾਮ ਹੁੰਦੇ ਆ ਵੱਡੇ ਕੋਈ ਜੀ ਉਹ ਆਪਾਂ ਕਰ ਸਕਦੇ ਆ ਜੀ ਕਰਦੇ ਆ ਹੂੰ ਤੇ ਉਹ ਕੋਈ ਗੱਲ ਨਹੀਂ ਹੈਗਾ ਜੀ ਜਿੱਦਾਂ ਦਾ ਪ੍ਰੋਗਰਾਮ ਹੋਗਾ ਜਿੰਨੇ ਮਤਲਬ ਅਰੇਂਜਮੈਂਟ ਹੋਊਗਾ 200 ਬੰਦੇ ਆ 300 ਬੰਦੇ ਦਾ ਉਹ ਹਿਸਾਬ ਨਾਲ ਆਪਾਂ ਉਹ ਵੀ ਕਰ ਲੈਂਦੇ ਹਾਂ। ਉਹ ਕਰ ਲੈਂਦੇ ਹਾਂ। ਕਿੰਨੇ ਰੁਪਏ ਦਾ ਕੱਪ ਜਿਹੜਾ ਬਾਬਾ ਜੀ ਵਿੱਚ ਆ ਜਾਂਦਾ ਇਹ ਹੁਣ ਬਾਬਾ ਜੀ 50 ਰੁਪਏ ਰੇਟ ਰੱਖਿਆ ਇਹਦਾ। ਬੋਲ ਜੋ ਓਨਲੀ 50 ਰੁਪਏ ਰੱਖਿਆ ਇਹਦੇ ਵਿੱਚ ਸਮਾਨ ਤੁਹਾਡੇ ਸਾਹਮਣੇ ਹੀ ਪਾ ਰਿਆ ਸਾਰਾ। ਪਾਇਆ ਵੀ ਹੋਇਆ ਤੇ ਦੁਬਾਰਾ ਪਾ ਰਿਆ ਹਾਂ ਹੁਣ ਕਿਉਂਕਿ 2 ਲੀਟਰ ਦੁੱਧ ਮੈਂ ਹੋਰ ਪਾਇਆ ਇਹਦੇ ਵਿੱਚ ਹੁਣ। ਤੇ ਸਮਾਨ ਉਹਨੂੰ ਮੈਂ ਦੁਬਾਰਾ ਪਾ ਰਿਆ ਜੀ ਇਹਦੇ ਵਿੱਚ। ਇਹਨਾਂ ਤੇ ਮਿਹਨਤ ਕਿੰਨੀ ਕਾ ਚੱਲਦੀ ਹੈ। ਮਿਹਨਤ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ ਕੜਛੀ ਫੇਰਨੀ ਪੈਂਦੀ ਹੈ ਵਾਰ-ਵਾਰ। ਤੇ ਕਰੇ ਕਾਰਡ ਕੇ ਤੋਂ ਤੋਂ ਬਾਅਦ ਤਿੰਨ ਚਾਰ ਘੰਟੇ ਫਰ ਅੱਗ ਚਲਾਉਣੀ ਆ ਸਾਰਾ ਉਹ ਮਿਹਨਤੀ ਹੈ ਜੀ ਵਸਾਰੀ ਜੋ ਵੀ ਹੈ। ਬਾਬਾ ਜੀ ਅੱਜ ਕੱਲ ਦੇਖਿਆ ਜਾਵੇ ਬਹੁਤ ਸਾਰੇ ਜਿਹੜੇ ਹੈਗੇ ਆ ਸ਼ੂਗਰ ਦੇ ਪੇਸ਼ੈਂਟ ਹੈਗੇ ਆ ਕੀ ਉਹ ਵੀ ਇਹ ਦੁੱਧ ਪੀ ਸਕਦੇ ਨੇ? ਬਿਲਕੁਲ ਪੀ ਸਕਦੇ ਨੇ ਜੀ ਕਿਉਂਕਿ ਆਪਾਂ ਸ਼ੱਕਰ ਤਾਂ ਟਾਈਮ ਟੂ ਟਾਈਮ ਦੰਨੇ ਜਿੰਨੀ ਜ਼ਰੂਰਤ ਆ। ਇਹਦੇ ਵਿੱਚ ਆਪਾਂ ਸ਼ੂਗਰ ਮਿੱਠਾ ਕੁਝ ਵੀ ਇਦਾਂ ਨਹੀਂ ਪਾਉਂਦੇ। ਇਹ ਇਕੱਲਾ ਓਨਲੀ ਦੁੱਧ ਆ ਜੀ। ਇਹ ਫਿਰ ਜਿਹੜੀ ਸ਼ੱਕਰ ਯੂਜ਼ ਕਰਦੇ ਹੋਏ ਕਿਹੜੀ ਸ਼ੱਕਰ ਯੂਜ਼ ਕਰਦੇ ਹੋ? ਤੇ ਦੇਸੀ ਜੀ ਆਪਣੇ ਸਿੰਘਾਂ ਦਾ ਵੀ ਆਪਣੇ ਪੜਾ ਲੱਗੇ ਹੋਣੇ ਜੀ ਉਹਨਾਂ ਦੇ ਖਿਲਾੜੀ ਆ ਜ ਤੇ ਲੁਧਿਆਣੇ ਵੀ ਸਿੰਘ ਆ ਗਏ ਨੇ ਉਹਨਾਂ ਤੋਂ ਪਹਿਰਾ ਕਰੀ ਰਹੀ ਹੈ ਇਹ ਤੁਸੀਂ ਅ ਜਿਮ ਵਾਸਤੇ ਆ ਜਿਮ ਵਾਲੇ ਵਾਸਤੇ ਜੀ ਜੀ ਜਿਮ ਵਾਸਤੇ ਵੀ ਆ ਪਹਿਲਵਾਨਾਂ ਵਾਸਤੇ ਕਬੱਡੀ ਵਾਲਿਆਂ ਵਾਸਤੇ ਸਾਰੇ ਪਲੇਅਰਾਂ ਵਾਸਤੇ ਹਾਕੀ ਵਾਲਿਆਂ ਵਾਸਤੇ ਜੀ ਫੁੱਟਬਾਲ ਵਾਲਿਆਂ ਵਾਸਤੇ ਜੀ ਦਾ ਸਟੈਮਨਾ ਸਟੈਮਨੇ ਵਾਸਤੇ ਬਹੁਤ ਵਧੀਆ ਹੈ ਡਰਾਈ ਲੋ ਡਰਾਈ ਫੂਡ ਜਿਹੜਾ ਪੋਣਿਆ ਸਟੈਮਨੇ ਵਾਸਤੇ ਹੁੰਦਾ ਹੈ ਸਰਦਾਈ ਵੀ ਨਾਲ ਲਗਾਈ ਹੈ ਜੀ ਜੀ ਸਰਦਾਈ ਅਜੇ ਲਗਾਈ ਨਹੀਂ ਮਤਲਬ 2-4 ਦਿਨਾਂ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ ਜਿੱਦਾਂ ਡਿਮਾਂਡ ਹੋਈ ਕਸਟਮਰਾਂ ਦੀ ਇੰਦਾ ਦਾ ਰਿਸਪੌਂਸ ਮਿਲ ਰਿਹਾ ਜੀ ਠੀਕ ਆ ਜੀ ਮਹਾਰਾਜ ਜਿੱਦਾਂ ਸੋਚਿਆ ਸੀ ਮਹਾਰਾਜ ਨੇ ਉਹ ਤੋਂ ਵਾਦੀ ਮਨ ਲੋ ਕੀਤਾ ਵਾ ਸੰਗਤ ਆ ਰਹੀ ਆ ਸ਼ੱਕ ਰਹੇ ਨੇ ਜੀ ਬਹੁਤ ਵਧੀਆ ਕਿੰਨੇ ਕੇ ਕੱਪ ਰੋਜ਼ ਤੇ ਲੱਗ ਜਾਂਦੇ ਦੋਸਤ ਤਿੰਨ ਦਿਨ ਹੋਏ ਨੇ ਜੀ ਜਿੱਦਾਂ 5 ਲੀਟਰ ਦੇ ਵਿੱਚ ਉਹ 4 ਲੀਟਰ ਲੱਗਿਆ ਮੇਰਾ ਹਾਂ ਤੇ ਅੱਜ ਥੋੜਾ ਵਧਾਈ ਸੀ ਕੁਆਂਟੀਟੀ ਤੇ ਅੱਜ ਮਤਲਬ 6 ਲੀਟਰ ਲਾਤਾ ਜੀ ਜੀ ਅੰਤ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਜੀ ਕਿ ਦੇਖੋ ਜਿਹੜਾ ਆਪਾਂ ਨਸ਼ੇ ਗ੍ਰਸਤ ਹੋ ਚੁੱਕੇ ਆ ਨਸ਼ਾ ਕਰਕੇ ਆਪਾਂ ਆਪਣੇ ਮਾਪਿਓ ਨੂੰ ਜਾਂ ਕਿਸੇ ਨੂੰ ਵੀ ਭਾਈ ਭੈਣ ਨੂੰ ਕਿਸੇ ਨੂੰ ਸਮਝਦੇ ਨਹੀਂ ਮਤਲਬ ਨੌਜਵਾਨੀ ਨੂੰ ਖਾਸ ਕਰਕੇ ਨਸ਼ੇ ਤੋਂ ਰਹਿ ਤੋ ਉਹ ਤੇ ਜਿਹੜੇ ਪ੍ਰਾਤਲ ਵਿਰਸਾ ਮਹਾਰਾਜ ਦੇ ਨਾਲ ਜੁੜੋ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ